ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਜਾਣਦੇ ਹਾਂ ਕਿ ਪੰਜਾਬ ਇੱਕ ਖੁਸ਼ਹਾਲ ਸਟੇਟ ਹੈ। ਇਸ ਸਟੇਟ ਵਿੱਚ ਰਾਤੀ ਕੋਈ ਭੁੱਖਾ ਨਹੀਂ ਸੌਂਦਾ, ਕਿਉਂਕਿ ਅਸੀਂ ਇੱਕ ਦੂਜੇ ਦੀ ਹੈਲਪ ਕਰਦੇ ਹਾਂ, ਇੱਕ ਦੂਜੇ ਦਾ ਧਿਆਨ ਰੱਖਦੇ ਹਾਂ। ਪਰ ਇਸ ਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ, ਪੂਰੇ ਦੁਨੀਆ ਵਿੱਚ ਹੀ ਕੁਝ ਕੁਰੀਤੀਆਂ ਨੇ, ਜਿਨ੍ਹਾਂ ਨੂੰ ਅਸੀਂ ਭਲੀ ਭਾਂਤੀ ਜਾਣਦੇ ਹੋਏ ਵੀ ਉਸ ਕੁਰੀਤੀਆਂ ਦੇ ਉੱਤੇ ਅਮਲ ਕਰਦੇ ਹਾਂ, ਉਸ ਦੇ ਉੱਤੇ ਉਹੀ ਕੁਝ ਕਰਦੇ ਹਾਂ ਜਿਹੜਾ ਸਾਨੂੰ ਪਤਾ ਨਹੀਂ ਕਰਨਾ ਚਾਹੀਦਾ। ਤੇ ਇਹ ਕੁਰੀਤੀਆਂ ਨੂੰ ਥੋੜ੍ਹਾ ਜਿਹਾ ਕੋਸ਼ਿਸ਼ ਕਰਾਂਗੇ, ਖਤਮ ਤੇ ਨਹੀਂ ਹੋ ਸਕਦੀਆਂ, ਘਟ ਜਾਣ। ਉਸ ਵਾਸਤੇ ਅਸੀਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ, ਕੁਛ ਤੇ ਕਰੋ ਵਿਚਾਰ। ਤੇ ਅੱਜ ਦਾ ਟੌਪਿਕ ਸਾਡਾ ਰਹੇਗਾ, ਬਹੁਤ ਸਾਰੇ ਲੋਕ ਉਧਾਰ ਲੈ ਕੇ ਉਧਾਰ ਵਾਪਸ ਨਹੀਂ ਕਰਦੇ, ਫਿਰ ਉਸ ਤੇ ਕੋਈ ਬਹਾਨੇ ਬਣਾ ਲੈਣਗੇ, ਬਹਾਨੇ ਬਣਾ ਕੇ ਉਧਾਰ ਮੰਗਣਗੇ, ਪਰ ਸੋਚਿਆ ਹੁੰਦਾ ਕਿ ਇਹ ਪੈਸੇ ਮੈਂ ਵਾਪਸ ਨਹੀਂ ਕਰਨੇ। ਪਰ ਇਹ ਇੱਕ ਬੜੀ ਵੱਡੀ ਕੁਰੀਤੀ ਹੈ। ਅਗਰ ਅਸੀਂ ਆਪਣਾ ਵਿਹਾਰ ਖਰਾਬ ਕਰ ਲੈਂਦੇ ਹਾਂ, ਜ਼ਿੰਦਗੀ 'ਚ ਕਦੀ ਉੱਤੇ ਨਹੀਂ ਉੱਠ ਸਕਦੇ। ਮੈਨੂੰ ਗੱਲ ਚੇਤੇ ਆ ਗਈ, ਕੱਲ੍ਹ ਮੈਂ ਇੱਕ ਬੰਦੇ ਨੂੰ ਫੋਨ ਕਰ ਰਿਹਾ ਸੀ, ਮੇਰੇ ਬੇਟੇ ਦਾ ਵਿਆਹ ਹੈਗਾ ਯਾਰ, ਮੈਨੂੰ ਪੈਸੇ ਦੀ ਲੋੜ ਹੈ, ਮੈਨੂੰ ਪੈਸੇ ਦੇ ਦੇ ਥੋੜ੍ਹੇ ਜਿਹੇ, ਥੋੜ੍ਹੇ ਹੀ ਦੇ ਦੇ। ਮੇਰਾ ਬੇਟਾ ਪਿੱਛੋਂ ਆਇਆ, "ਪਾਪਾ, ਝੂਠ ਬੋਲ ਕੇ ਕਿਸੇ ਕੋਲ ਪੈਸੇ ਕਿਉਂ ਮੰਗਦੇ ਹੋ? ਮੇਰਾ ਵਿਆਹ ਹੋਇਆ 5 ਸਾਲ ਹੋ ਗਏ, ਤੁਸੀਂ ਝੂਠ ਕਿਉਂ ਬੋਲ ਰਹੇ ਹੋ?" ਮੈਂ ਕਿਹਾ, "ਭਰਾਵਾ, ਅੱਜ ਕੱਲ੍ਹ ਆਪਣੇ ਪੈਸੇ ਦਿੱਤੇ ਹੋਏ ਵਾਪਸ ਲੈਣ ਵਾਸਤੇ ਵੀ ਝੂਠ ਬੋਲਣਾ ਪੈਂਦਾ ਹੈ। ਇਹਨੂੰ ਮੈਂ ਪੈਸੇ ਉਧਾਰ ਦਿੱਤੇ ਹੋਏ ਮੰਗ ਰਿਹਾ।" ਤੇ ਉਹ ਹੱਸਣ ਲੱਗ ਪਿਆ, ਕਹਿੰਦਾ, "ਪਾਪਾ, ਠੀਕ ਹੈ।" ਉਧਾਰ ਲੈ ਕੇ ਵਾਪਸ ਕਰਨਾ ਜਿਸ ਦੀ ਫਿਤਰਤ ਹੋਵੇ, ਉਹ ਜ਼ਿੰਦਗੀ 'ਚ ਕਦੀ ਵੀ ਭੁੱਖਾ ਨਹੀਂ ਰਹਿ ਸਕਦਾ, ਕਦੀ ਵੀ ਉਸ ਤੇ ਮਾੜੇ ਦਿਨ ਨਹੀਂ ਆ ਸਕਦੇ। ਅਸੀਂ ਬੈਂਕ ਕੋਲੋਂ ਲੋਨ ਲੈ ਲੈਂਦੇ ਹਾਂ, ਇਹ ਸੋਚ ਕੇ ਲੋਨ ਲੈਂਦੇ ਕਿ ਵਾਪਸ ਹੀ ਨਹੀਂ ਕਰਨਾ। ਕਈ ਲੋਕ ਸੋਚਦੇ ਆ, ਮੈਂ ਜ਼ਿੰਦਗੀ 'ਚ ਕਦੀ ਕਰਜ਼ਾ ਨਹੀਂ ਲੈਣਾ, ਮੇਰੇ ਫਾਦਰ ਸਾਹਿਬ ਨੇ ਮੈਨੂੰ ਕਿਹਾ ਸੀ ਕਰਜ਼ਾ ਹੀ ਨਹੀਂ ਹੋਣਾ। ਨਹੀਂ, ਬੈਂਕ ਕੋਲੋਂ ਲੋਨ ਲੈਣਾ ਕਰਜ਼ਾ ਨਹੀਂ ਹੈ। ਜੇ ਤੁਸੀਂ ਉੱਚੀ ਸੋਚ ਰੱਖਦੇ ਹੋ, ਕੁਝ ਉੱਪਰ ਉੱਠਣਾ ਚਾਹੁੰਦੇ ਹੋ, ਵੱਡੇ ਬਿਜ਼ਨਸਮੈਨ ਬਣਨਾ ਚਾਹੁੰਦੇ ਹੋ, ਤੇ ਬੈਂਕ ਕੋਲੋਂ ਲੋਨ ਲੈਣਾ ਚਾਹੀਦਾ, ਪਰ ਵਾਪਸ ਟਾਈਮ ਤੇ ਕਰਨਾ ਚਾਹੀਦਾ। ਜੇ ਅਸੀਂ ਟਾਈਮ ਤੇ ਪੈਸੇ ਵਾਪਸ ਨਹੀਂ ਕਰਦੇ ਤੇ ਤੁਹਾਡਾ ਸਿਬਲ ਸਕੋਰ ਖਰਾਬ ਹੋ ਜਾਂਦਾ ਤੇ ਬੈਂਕ ਦੁਬਾਰਾ ਕਦੀ ਲੋਨ ਨਹੀਂ ਦਿੰਦਾ। ਇਸ ਕਰਕੇ ਛੋਟਾ ਲੋਨ ਲਵੋ, ਵਾਪਸ ਕਰੋ। ਕਈ ਕ੍ਰੈਡਿਟ ਕਾਰਡ ਲੈ ਕੇ ਸੋਚਦੇ ਬਸ ਬੈਂਕ ਨੇ ਕਿਹੜਾ ਆਣਾ, ਸਾਨੂੰ ਕਿਹੜਾ ਅੰਦਰ ਕਰਾ ਦੇਣਾ ਹੈ। ਕਈ ਲੋਕ ਇਨਕਮ ਟੈਕਸ ਦੀ ਰਿਟਰਨ ਨਹੀਂ ਭਰਦੇ। ਇਨਕਮ ਟੈਕਸ ਦੀ ਰਿਟਰਨ ਜ਼ਰੂਰ ਭਰੋ, ਭਾਵੇਂ ਤੁਸੀਂ ਇਨਕਮ ਟੈਕਸ ਪੇਈ ਨਹੀਂ ਹੈਗੇ। ਕੱਲ੍ਹ ਨੂੰ ਲੋਨ ਦੀ ਲੋੜ ਪੈਂਦੀ ਹੈ, ਘਰ ਬਣਾਉਣ ਦੀ ਲੋੜ ਪੈਂਦੀ ਹੈ, ਬੈਂਕ ਲੋਨ ਨਹੀਂ ਦਿੰਦਾ। ਚਲੋ, ਬੈਂਕ ਦੇ ਵੱਡੀਆਂ ਗੱਲਾਂ ਉਹ ਆਪਾਂ ਬਾਅਦ ਚ ਕਰਾਂਗੇ। ਲੋਕੀ ਆਪਣੇ ਯਾਰਾਂ ਦੋਸਤਾਂ ਕੋਲੋਂ ਲੋਨ ਲੈ ਕੇ ਦੋਸਤੀ ਖਤਮ ਕਰ ਲੈਂਦੇ ਨੇ। ਇਹ ਛੋਟਾ ਜਿਹਾ ਕਲਿੱਪ ਦੇਖੋ, ਡਿਪਟੀ ਰਾਜਾ ਜੀ ਕੀ ਕਰ ਰਹੇ ਨੇ।
ਲਓ ਜੀ, ਸ਼ੁਕਰ ਹੈ ਵੀ ਅੱਜ ਅੱਧੀ ਦਿਹਾੜੀ ਲੰਘ ਗਈ, ਕੋਈ ਪੈਸੇ ਮੰਗਣ ਵਾਲਾ ਨਹੀਂ ਆਇਆ। ਲਓ ਜੀ, ਬੜੀ ਲੰਬੀ ਉਮਰ ਹੈ, ਯਾਦ ਹੀ ਕਰਦਾ ਜੀ ਤੁਹਾਨੂੰ ਮੈਂ।
ਹੋਰ ਫਿਰ?
ਬਸ ਠੀਕ ਹੈ ਜੀ।
ਭਾਜੀ, ਫਿਰ ਉਹ ਪੈਸੇ ਦੇ ਦੇਣੇ ਸੀ।
ਲੈ ਲਿਓ, ਮੈਂ ਕਿਤੇ ਦੌੜਨ ਲੱਗਾ?
ਯਾਰ ਭਾਈ, ਤੁਸੀਂ ਗੱਲ ਨਹੀਂ ਸਮਝਦੇ, ਮੈਨੂੰ ਪੈਸਿਆਂ ਦੀ ਲੋੜ ਹੈਗੀ ਆ। ਕਿੰਨੀ ਦੇਰ ਹੋ ਗਈ, 5 ਸਾਲ ਹੋ ਗਏ, 5 ਸਾਲ ਤੱਕ ਪੈਸੇ ਨਹੀਂ ਮੁੜਨ ਡੇ। ਮੈਨੂੰ ਇੱਕ ਤਰੀਕ ਦੱਸ ਦਿਓ ਕਿ ਮੈਂ ਇੰਨੀ ਤਰੀਕ ਨੂੰ ਪੈਸੇ ਦੇਣੇ ਆ, ਮੈਂ ਉਸੇ ਦਿਨ ਆਊਂਗਾ ਬਸ।
ਚੱਲ ਠੀਕ ਹੈ ਯਾਰ, 1 ਅਕਤੂਬਰ।
1 ਅਕਤੂਬਰ? 2 ਮਹੀਨੇ ਹੋਏ ਸਾਰੇ, ਮੈਂ ਆ ਜਾਊਂਗਾ, ਮੈਂ ਨੋਟ ਕਰ ਲੈਂਦਾ।
ਯਾਰ, ਕਾਹਲੇ ਨਾ ਪਾਓ, ਗੱਲ ਸੁਣੀ ਦੀ ਹੁੰਦੀ। 1 ਅਕਤੂਬਰ ਨੂੰ ਮੈਂ ਤੁਹਾਨੂੰ ਦੱਸੂਗਾ ਕਿ ਮੈਂ ਤੁਹਾਡੇ ਪੈਸੇ ਕਦੋਂ ਵਾਪਸ ਕਰਨੇ।
ਉਹ ਯਾਰ, ਤੂੰ ਕਿੱਦਾਂ ਦਾ ਬੰਦਾ ਯਾਰ, ਕਹਾ ਯਾਰ, ਮੈਂ ਆਪੇ ਕਢਾ ਲੂੰਗਾ ਪੈਸੇ।
ਕਢਾ ਲਈ ਫੇਰ, ਐਡਾ ਬੈਂਕ 'ਚ ਆਇਆ ਤੂੰ, ਕਮਾਲ ਕਰਨ ਡਿਆ।
ਕਮਾਲ ਕੀ, ਕਮਾਲ ਤੁਸੀਂ ਕਰਨ ਡਏ ਭਾਜੀ।
ਹਾਂਜੀ, ਆ ਗਏ।
ਉਹ ਭਾਈ ਸਾਹਿਬ, ਆ ਗਏ ਨਹੀਂ, ਸਪੈਸ਼ਲੀ ਆਇਆ ਵਾਂ, ਪੈਸੇ ਲੈਣੇ ਤੁਹਾਡੇ ਕੋਲ ਵਾਪਸ, ਉਧਾਰੇ ਦਿੱਤੇ ਹੋਏ ਨੇ।
ਪੈਸੇ ਦੇ ਦਿਆਂਗੇ ਯਾਰ।
ਯਾਰ ਕਮਾਲ ਆ, ਕਿੰਨੀ ਦੇਰ ਹੋ ਗਈ, ਪੈਸੇ ਵਾਪਸ ਕਦੋਂ ਕਰਨੇ ਆ?
ਕਰ ਦਿਆਂਗੇ ਯਾਰ।
ਕਰ ਦਿਆਂਗੇ ਯਾਰ, ਕਮਾਲ ਆ, ਚੱਕਰ ਲਾ ਲਾ ਕੇ ਮੇਰੇ ਬੂਟ ਘਸ ਗਏ ਨੇ।
ਤੇ ਬੂਟ ਘਸ ਗਏ ਤੇ ਮੈਂ ਕੀ ਕਰਾਂ? ਨਵੀਂ ਕੰਪਨੀ ਦੇ ਲਾਓ, ਕਿਤੇ ਚੰਗੀ ਕੰਪਨੀ ਦੇ ਲਾਓ।
ਉਹ ਯਾਰ, ਪੈਸੇ ਦੱਸ ਕਦੋਂ ਦੇਣੇ ਨੇ ਤੂੰ?
ਕਿੰਨੇ ਤੁਹਾਡੇ ਪੈਸੇ ਦੇਣੇ ਆ?
35,252 ਰੁਪਏ ਲੈਣੇ ਯਾਰ ਤੇਰੇ ਕੋਲ, ਕਮਾਲ ਦੀ ਗੱਲ ਹੈ।
ਓ ਯਾਰ, ਨਿਬੇੜੋ ਕੰਮ ਤੁਸੀਂ। ਨੋਟ ਕਰੋ, 1 ਅਕਤੂਬਰ ਨੂੰ ਤੁਹਾਨੂੰ ਮੈਂ ਦੇਣੇ 15,000 ਰੁਪਈਆ।
ਚੱਲ ਯਾਰ ਕੋਈ ਨਹੀਂ, 1 ਅਕਤੂਬਰ ਨੂੰ ਦੇ ਦੀਂ, ਠੀਕ ਹੈ, ਠੀਕ ਹੈ।
ਆ ਗਏ 15,000?
ਚੱਲ ਆ ਗਿਆ, ਆ ਗਿਆ, ਆ ਗਿਆ।
ਤੇ 2 ਨਵੰਬਰ ਨੂੰ ਫੇਰ ਮੈਂ ਤੁਹਾਨੂੰ ਦੇਣਾ 15,000 ਰੁਪਈਆ।
2 ਨਵੰਬਰ ਨੂੰ 15,000। ਚੱਲ ਯਾਰ, ਭੱਜਦੇ ਚੋਰ ਦੀ ਲੰਗੋਟੀ ਸੀ, 2 ਨਵੰਬਰ ਨੂੰ ਲੈ ਲਾਂਗੇ, ਠੀਕ ਹੈ।
30,000 ਰੁਪਇਆ ਹੁਣ ਆ ਗਿਆ ਨਾ?
30,000, ਚੱਲ ਆ ਗਿਆ, ਆ ਗਿਆ, ਆ ਗਿਆ।
30,000 ਆ ਗਿਆ, ਚਲੋ ਠੀਕ ਹੈ।
ਚੱਲ 30,000 ਆ ਗਿਆ, ਉਹ ਬਾਕੀ 5252 ਰੁਪਏ ਕਿੱਥੇ ਗਏ?
ਯਾਰ, ਤੁਸੀਂ ਬੜੇ ਬੇਸਬਰੇ, ਉਤਾਵਲੇ ਇੰਨੇ ਨੇ ਬੰਦੇ। ਜਿੱਦਾਂ ਆ ਮੈਂ ਹੌਲੀ ਹੌਲੀ ਲਾਹ ਤੇ, ਉਹ ਵੀ ਲਾਹ ਦੂੰਗਾ।
ਕਈ ਲੋਕ ਬਸ ਇਹ ਸੋਚਦੇ ਆ, ਮੈਂ ਪੈਸੇ ਲੈ ਲਏ, ਪੈਸੇ ਮਾਰ ਲਏ, ਲੈ ਵੀ ਗੱਲ ਖਤਮ ਹੋ ਗਈ। ਉਹ ਪੈਸਿਆਂ ਨਾਲ ਤੁਸੀਂ ਅਮੀਰ ਨਹੀਂ ਹੋ ਸਕਦੇ, ਉਸ ਪੈਸਿਆਂ ਤੋਂ ਗੱਡੀਆਂ ਨਹੀਂ ਖਰੀਦ ਸਕਦੇ। ਉਧਾਰ ਲਏ ਪੈਸਿਆਂ ਨਾਲ ਕਦੀ ਤੁਸੀਂ ਵੱਡੀ ਕੋਠੀ ਨਹੀਂ ਬਣਾ ਸਕਦੇ, ਕਿਉਂਕਿ ਦੋਸਤ ਤੁਹਾਨੂੰ ਛੱਡੀ ਜਾਣਗੇ। ਕਹਿੰਦੇ ਪੈਸੇ ਕਮਾਣੇ ਸੌਖੇ ਆ, ਯਾਰ ਕਮਾਣਾ ਬਹੁਤ ਔਖਾ ਹੈ। ਇੱਕ ਇੱਕ ਦੋਸਤ ਦੀ ਕੀਮਤ 1 ਕਰੋੜ ਰੁਪਈਆ ਹੈ। ਜ਼ਰੂਰੀ ਨਹੀਂ ਆਪਾਂ ਦੋਸਤ ਕੋਲ ਪੈਸੇ ਲੈਣੇ ਆ। ਜੇ ਤੁਸੀਂ ਦੋਸਤੀ ਉਹਨਾਂ ਚੰਗੀ ਤਰ੍ਹਾਂ ਰੱਖੋਗੇ, ਆਪਣਾ ਵਿਹਾਰ ਠੀਕ ਰੱਖੋਗੇ, ਕਿਸੇ ਔਖੇ ਵੇਲੇ ਉਹ ਦੋਸਤ ਤੁਹਾਡੇ ਕੰਮ ਆਏਗਾ ਹੀ ਆਏਗਾ, ਕਿਉਂਕਿ ਉਹਨੂੰ ਪਤਾ ਹੈ ਇਹ ਮੇਰੇ ਕੋਲ ਪੈਸੇ ਲੈਂਦਾ ਤੇ ਵਾਪਸ ਕਰ ਦਿੰਦਾ। ਦੋਸਤੋ, ਸਾਡੇ ਸਮਾਜ ਦੀ ਸਭ ਤੋਂ ਵੱਡੀ ਕੁਰੀਤੀ ਬਣ ਚੁੱਕੀ ਹੈ ਨਸ਼ਾ। ਇੱਕ ਕੁਰੀਤੀ ਨਾਲ ਦੂਜੀ ਕੁਰੀਤੀ ਲਿੰਕ ਕਰਦੀ ਹੈ ਆਪਸ ਦੇ ਵਿੱਚ। ਨਸ਼ਾ ਕਰਨ ਵਾਲੇ ਬੰਦਿਆਂ ਨੂੰ ਉਧਾਰ ਲੈਣ ਦਾ ਤਰੀਕਾ ਆ ਜਾਂਦਾ, ਮਾਰਕੀਟਿੰਗ, ਉਹਨੂੰ ਇੰਨੇ ਤਰੀਕੇ ਆ ਜਾਂਦੇ ਉਧਾਰ ਲੈਣ ਦੇ, ਪਤਾ ਤੇ ਮੈਂ ਵਾਪਸ ਨਹੀਂ ਕਰਨੇ, ਲੈਣਾ ਕਿੱਦਾਂ ਉਧਾਰ, ਉਹਨਾਂ ਨੂੰ ਜਾਚ ਆ ਜਾਂਦੀ ਹੈ। ਸਾਡਾ ਇੱਕ ਦੋਸਤ ਸੀ, ਉਹ ਨਸ਼ੇ 'ਚ ਪੈ ਗਿਆ। ਉਹਨੇ ਕਦੀ 1000 ਰੁਪਇਆ ਮੇਰੇ ਕੋਲ ਲੈ ਜਾਣਾ, ਕਦੀ ਮੇਰੇ ਭਰਾ ਜੁਗਲੀ ਕੋਲੋਂ, ਕਦੀ ਸ਼ੁਗਲੀ ਕੋਲੋਂ, ਕਦੀ ਜੁਗਲੀ ਕੋਲੋਂ, ਕਦੀ ਸ਼ੁਗਲੀ ਕੋਲੋਂ, ਕਦੀ ਜੁਗਲੀ ਕੋਲੋਂ। ਉਹਨੇ 1000 ਰੁਪਇਆ ਲੈਣਾ, ਕਹਿੰਦਾ ਮੈਂ ਹਫ਼ਤੇ ਬਾਅਦ ਵਾਪਸ ਕਰ ਦਾਂਗਾ। ਉਹਨੇ ਆਪਣਾ ਵਿਹਾਰ ਇੰਨਾ ਵਧੀਆ ਬਣਾ ਲਿਆ, ਹਫ਼ਤੇ ਬਾਅਦ ਪੈਸੇ ਵਾਪਸ ਕਰ ਜਾਂਦਾ। ਇੱਕ ਦਿਨ ਸ਼ੁਗਲੀ ਤੇ ਜੁਗਲੀ ਇਕੱਠੇ ਹੋ ਗਏ, ਆਪਸ 'ਚ ਗੱਲ ਕਰਨ ਲੱਗ ਪਏ, "ਉਹ ਭਰਾਵਾ, ਉਹ ਜੋਗੇਸ਼ ਹੈ ਨਾ, ਉਹ ਬੜਾ ਹੀ ਯਾਰ ਵਧੀਆ ਵਿਹਾਰ ਉਹਦਾ। ਮੇਰੇ ਕੋਲ ਪੈਸੇ ਲੈ ਜਾਂਦਾ 1000 ਰੁਪਈਆ, ਕਹਿੰਦਾ ਹਫ਼ਤੇ ਬਾਅਦ ਵਾਪਸ ਕਰ ਦਾਂਗਾ, ਉਹ ਵਾਪਸ ਕਰ ਜਾਂਦਾ। ਮੈਂ ਕਿਹਾ ਆਹੋ ਯਾਰ, ਮੇਰੇ ਕੋਲ ਵੀ 1000 ਰੁਪਇਆ ਲੈ ਜਾਂਦਾ, ਕਹਿੰਦਾ ਹਫ਼ਤੇ ਬਾਅਦ ਵਾਪਸ ਕਰ ਦਾਂਗਾ, ਉਹ ਵਾਪਸ ਕਰ ਜਾਂਦਾ। ਫਿਰ ਮੈਂ ਕਿਹਾ ਤੇਰੇ ਕੋਲ ਕਦੋਂ ਲੈ ਗਿਆ? ਕਹਿੰਦਾ 7 ਤਰੀਕ। ਤੇ ਵਾਪਸ ਕਦੋਂ ਕਰਕੇ ਗਿਆ? ਕਹਿੰਦਾ 14 ਤਰੀਕ। ਉਹ ਮੈਂ ਕਿਹਾ ਭਰਾਵਾ ਵਿਹਾਰ ਨਹੀਂ ਵਧੀਆ, ਉਹ ਚਾਲੂ ਬੰਦਾ ਈ, ਨਸ਼ੇ 'ਚ ਪੈ ਗਿਆ ਹੋਇਆ, ਪੈਸੇ ਉਹ ਕੋਲ ਵਾਪਸ ਦੇਣ ਵਾਸਤੇ ਹੈ ਨਹੀਂ। ਮੇਰੇ ਕੋਲ ਲੈਂਦਾ 7 ਤਰੀਕ ਨੂੰ ਉਧਾਰ, 14 ਨੂੰ ਤੈਨੂੰ ਦੇ ਜਾਂਦਾ, ਫਿਰ ਤੇਰੇ ਕੋਲ ਲੈਂਦਾ, ਫਿਰ 21 ਤਰੀਕ ਨੂੰ ਮੈਨੂੰ ਦੇ ਜਾਂਦਾ, ਫਿਰ ਮੇਰੇ ਕੋਲ ਲੈਂਦਾ, ਫਿਰ ਤੈਨੂੰ ਦੇ ਜਾਂਦਾ, ਇੱਧਰੋਂ ਲੈਂਦਾ ਉੱਧਰ ਦੇ ਜਾਂਦਾ, ਉੱਧਰੋਂ ਲੈਂਦਾ ਇੱਧਰ ਦੇ ਜਾਂਦਾ, ਉਹ ਪੈਸੇ ਕਮਾਈ ਜਾਂਦਾ, ਉਧਾਰ ਤੇ ਵਾਪਸ ਹੋਇਆ ਹੀ ਨਾ ਸਾਡਾ। ਇਸ ਕਰਕੇ ਦੇਖੋ ਹੁਣ ਇਹ ਡਿਪਟੀ ਰਾਜਾ ਜੀ ਫਿਰ ਦੇਖੋ, ਇਹ ਬਾਰ-ਬਾਰ ਫੋਨ ਕਰਕੇ ਲੋਕਾਂ ਕੋਲ ਪੈਸੇ ਮੰਗ ਰਹੇ। ਮੈਨੂੰ ਵੀ ਫੋਨ ਆਇਆ, ਹਾਂ ਦੇਖੋ।
ਹੈਲੋ।
ਹੈਲੋ।
ਛੋਟਾ ਜਿਹਾ ਕੰਮ ਇੱਕ, 100 ਰੁਪਈਏ ਇੱਕ ਪਾ ਦੂੰਗਾ ਮੇਰੇ ਅਕਾਊਂਟ 'ਚ?
100 ਰੁਪਇਆ ਬਸ?
ਆਹੋ, ਇਸੇ ਨੰਬਰ ਤੇ।
ਯਾਰ ਸਟੈਂਡਰਡ ਰੱਖਿਆ ਕਰ ਥੋੜਾ। ਹੈਲੋ ਗਏ।
ਹਾਂ, thank you brother, okay. Rohit, ਕੀ ਹਾਲ ਹੈ? ਠੀਕ। ਬਾਬਾ, ਇੱਕ ਛੋਟਾ ਜਿਹਾ ਕੰਮ ਸੀ, 100 ਰੁਪਈਆ ਇੱਕ ਪਾਉਂਗਾ ਮੇਰੇ ਅਕਾਊਂਟ 'ਚ? ਹਾਂ, ਇਸੇ ਨੰਬਰ ਤੇ ਪਾ ਦੇ ਵੀਰੇ। ਹੈਂ, thank you. ਹਾਂਜੀ ਦਿਲਪ੍ਰੀਤ।
ਹਾਂਜੀ ਹਾਂਜੀ, ਕੀ ਹਾਲ ਹੈ ਜੀ?
ਮੈਂ ਠੀਕ ਹੈ ਬ੍ਰਦਰ। ਉਹ ਛੋਟਾ ਜਿਹਾ ਕੰਮ ਸੀ ਇੱਕ, ਹਾਂ, 100 ਰੁਪਈਆ ਪਾ ਦੋਗਾ ਮੇਰੇ ਅਕਾਊਂਟ 'ਚ? ਹਾਂ, ਇਸੇ ਨੰਬਰ ਤੇ ਚੱਲਦਾ।
100 ਰੁਪਈਆ ਮੈਂ ਹੁਣੇ ਪਾ ਦਿੰਦਾ। ਓਕੇ।
ਠੀਕ ਹੈ, thank you.
ਓ ਭਾਈ ਸਾਹਿਬ।
ਹਾਂਜੀ।
ਉਹ ਮੈਂ ਕਦੋਂ ਦਾ ਦੇਖਣ ਡਿਆ, ਤੁਸੀਂ ਕਦੀ ਕਿਸੇ ਨੂੰ ਫੋਨ ਕਰਨ ਡੇ, ਕਦੀ ਕਿਸੇ ਨੂੰ ਫੋਨ ਕਰਨ ਡੇ ਹੋ, 100 ਰੁਪਏ ਪਾ ਦੇ, 100 ਰੁਪਏ ਪਾ ਦੇ, ਚੱਕਰ ਕੀ ਹੈ?
ਚੱਕਰ ਕੀ ਭਾਜੀ, ਮੇਰਾ ਕੰਮ ਹੈ।
ਚੰਗਾ ਕੰਮ ਹੈ ਯਾਰ, ਲੋਕਾਂ ਕੋਲ ਪੈਸੇ ਮੰਗੀ ਜਾਂਦੇ, ਕੋਈ ਕੰਮ ਕੁਮ ਕਰ ਲਓ। ਗੱਡੀ ਤੁਸੀਂ ਰੱਖੀ ਹੋਈ ਹੈ ਤੇ ਪੈਸੇ ਲੋਕਾਂ ਕੋਲੋਂ ਮੰਗਣ ਡੇ ਹੋ।
ਭਾਜੀ, ਬਿਜ਼ਨਸ ਮਾਰਕੀਟਿੰਗ ਦਾ ਡਿਪਲੋਮਾ ਕੀਤਾ ਹੈ ਮੈਂ, ਉਹੀ ਮਾਰਕੀਟਿੰਗ ਕਰ ਰਿਹਾ ਭਾਜੀ, ਡਿਪਲੋਮਾ ਮੇਰਾ ਕੰਮ ਹੈ ਇਹ।
ਨਹੀਂ, ਪਰ ਫਾਇਦਾ ਕੀ 100-100 ਰੁਪਏ ਲੈ ਕੇ?
ਭਾਜੀ ਦੇਖੋ, ਮੈਂ ਤੁਹਾਨੂੰ ਦੱਸ ਦਵਾਂ ਹੁਣ ਪਿਛਲੀ ਗੱਲ, ਮੈਂ ਨਾ ਰੋਜ਼ 20 ਦੋਸਤ ਬਣਾਉਣਾ ਤੇ ਉਹਨਾਂ ਕੋਲ ਮੈਂ ਰੋਜ਼ ਕਹਿੰਦਾ ਵੀ 100 ਰੁਪਇਆ ਦਓਗੇ, 100 ਰੁਪਇਆ ਦਊਂਗਾ, ਕਿੰਨੇ ਹੋ ਗਏ?
ਹਾਂ ਹਾਂ 2000 ਰੁਪਏ ਹੋ ਗਿਆ ਰੋਜ਼ ਦਾ।
ਮਹੀਨੇ ਦਾ ਦੱਸੋ।
60,000 ਰੁਪਇਆ ਹੋ ਗਿਆ।
ਬਸ ਵੀ ਉਸ ਤੋਂ ਕਿਸ਼ਤਾਂ ਜਾਣ ਡਈਆਂ।
ਕਮਾਲ ਹੈ ਯਾਰ, ਤੇ ਲੋਕੀ ਮੰਗਦੇ ਨਹੀਂ ਵਾਪਸ?
ਭਾਜੀ, ਕਿਸੇ ਨੂੰ ਮਨਾ ਕਰੀਦੇ ਨਹੀਂ, ਜਿਹੜਾ ਵਾਪਸ ਮੰਗੇ ਨੂੰ ਕਹਿੰਦਾ ਭਾਜੀ ਇੱਥੇ ਮੇਰਾ ਨੈਟ ਨਹੀਂ ਚੱਲਣ ਡਿਆ, ਆ ਕੇ ਵਾਪਸ ਲੈ ਜਾਓ। ਯਾਰ ਬਣ ਗਏ, 100 ਰੁਪਏ ਕਹਿੰਦੇ ਲੈਣਾ ਨਾ।
ਮੰਨ ਗਈ ਯਾਰ, ਕਮਾਲ ਹੈ।
ਯਾਰ ਬਣ ਗਏ ਨਾ।
ਆਹ
ਤੁਹਾਡਾ ਨੰਬਰ ਕੀ ਹੈ?
ਕਿਉਂ, ਕੀ ਹੈ?
100 ਰੁਪਈਆ ਲੈਣਾ ਨਾ।
ਕਿੱਦਾਂ ਦੀ ਲੱਗੀ ਹੈ ਚਲਾਕੀ? ਇਹ ਚਲਾਕੀ ਨਾਲ ਪੈਸੇ ਤੇ ਕਮਾ ਲੇਗਾ, ਪਰ ਲੋਕਾਂ ਦੀ ਨਜ਼ਰਾਂ 'ਚੋਂ ਡਿੱਗ ਗਿਆ। ਇਹ ਕੰਮ ਨਹੀਂ ਕਰਨਾ। ਉਧਾਰ, ਉਧਾਰ ਲਫ਼ਜ਼ ਬਣਿਆ ਤੇ ਉਧਾਰ ਲੈਣਾ ਵੀ ਹੈ। ਐਮਰਜੈਂਸੀ, ਤੁਹਾਡੇ ਪੇਰੈਂਟਸ ਕੋਈ ਬਿਮਾਰ ਹੋ ਗਿਆ, ਡਾਕਟਰ ਨੇ ਕਿਹਾ ਜੀ 10 ਲੱਖ ਰੁਪਈਆ ਲੱਗਣਾ। ਤੁਸੀਂ ਇਹ ਸੋਚੋ ਮੈਂ ਉਧਾਰ ਹੀ ਨਹੀਂ ਲੈਣਾ, ਕੋਈ ਗੱਲ ਨਹੀਂ, ਮੇਰੇ ਫਾਦਰ ਸਾਹਿਬ ਚਲੇ ਜਾਣ ਦੁਨੀਆ 'ਚੋਂ ਤਾਂ ਵੀ ਕੋਈ ਗੱਲ ਨਹੀਂ। ਨਾ, ਬੀਮਾ ਕਰਾਓ, ਪਰ ਜ਼ਰੂਰਤ ਪਈ ਤੇ ਪੈਸੇ ਲਵੋ, ਪਰ ਜਦੋਂ ਤੁਹਾਡੇ ਕੋਲ ਪੈਸੇ ਵਾਪਸ ਆਏ ਉਸ ਬੰਦੇ ਦੇ ਪੈਸੇ ਵਾਪਸ ਕਰੋ, ਤਾਂ ਜੋ ਘਰ ਵਿੱਚ ਫੇਰ ਵੀ ਕਦੀ ਮੁਸੀਬਤ ਆ ਸਕਦੀ। ਉਧਾਰ ਲੈਣਾ ਕੁਰੀਤੀ ਨਹੀਂ ਹੈ, ਉਧਾਰ ਲੈ ਕੇ ਵਾਪਸ ਨਾ ਕਰਨਾ ਇੱਕ ਬੜੀ ਵੱਡੀ ਕੁਰੀਤੀ ਹੈ। ਡਿਫਾਲਟਰ ਲਫ਼ਜ਼ ਵਰਤਿਆ ਜਾਂਦਾ। ਜਦੋਂ ਕੋਈ ਬੰਦਾ ਡਿਫਾਲਟਰ ਹੋ ਜਾਂਦਾ, ਪੂਰੀ ਦੁਨੀਆ ਦੀ ਨਜ਼ਰ 'ਚ ਡਿਫਾਲਟਰ ਹੁੰਦਾ। ਕਈ ਵਾਰੀ ਬੈਂਕ ਕੋਲੋਂ ਲੋਨ ਲਿਆ ਵਾਪਸ ਨਾ ਕੀਤਾ ਜਾਂਦਾ, ਬਾਹਰ ਢੋਲ ਵੱਜ ਜਾਂਦਾ, ਘਰ ਨੂੰ ਵੇਚ ਦਿੱਤਾ ਜਾਂਦਾ ਤੇ ਦੁਨੀਆ 'ਚ ਕਿੰਨੀ ਬਦਨਾਮੀ ਹੁੰਦੀ ਹੈ। ਉਧਾਰ ਲਵੋ, ਬੈਂਕ 'ਚੋਂ ਲੋਨ ਲਵੋ, ਪਰ ਇਹ ਸੋਚ ਕੇ ਲਵੋ ਕਿ ਜਿੰਨੀ ਇਹਦੀ ਕਿਸ਼ਤ ਬਣਦੀ ਹੈ, ਜਿੰਨੀ ਇਹਦੀ EMI ਬਣਦੀ ਹੈ, ਉਹ ਮੈਂ ਵਾਪਸ ਕਰ ਪਾਵਾਂਗਾ? ਆਪਣੇ ਘਰ ਦੇ ਖਰਚੇ, ਆਪਣੇ ਬੱਚੇ ਦੀਆਂ ਫੀਸਾਂ, ਬਿਜਲੀ ਦਾ ਬਿੱਲ ਅਤੇ ਕਰਿਆਨਾ, ਦੁੱਧ ਵਗੈਰਾ ਸਭ ਕੁਝ ਘਰ ਦਾ ਲੈਣ ਤੋਂ ਬਾਅਦ ਮੇਰੇ ਕੋਲ ਇੰਨੇ ਪੈਸੇ ਬਚ ਜਾਣਗੇ ਕਿ ਜਿਹੜੇ ਮੈਂ ਵਾਪਸ ਕਰ ਸਕਾਂ? ਕਈ ਲੋਕ ਇਹ ਨਹੀਂ ਸੋਚਦੇ, ਕਈ ਨਹੀਂ, ਬਹੁਤੇ ਲੋਕ ਨਹੀਂ ਸੋਚਦੇ। ਇੱਕ ਵਾਰੀ ਕਰਜ਼ਾ ਲੈ ਲਵੋ, ਵਧੀਆ ਘਰ ਬਣਾ ਲਵੋ, ਪੈਸੇ ਦੇਖਾਂਗੇ ਬੈਂਕ ਜਦੋਂ ਆਏਗਾ। ਨਹੀਂ, ਦੇਖੋ, ਸਿਆਣੇ ਕਹਿੰਦੇ ਸੀ, "ਚੱਦਰ ਦੇਖ ਕੇ ਪੈਰ ਪਸਾਰੋ।" ਇਹ ਪੁਰਾਣੇ ਮੁਹਾਵਰੇ ਐਵੇਂ ਨਹੀਂ ਬਣੇ ਹੋਏ। ਚੱਦਰ ਦੇਖ ਕੇ ਪੈਰ ਪਸਾਰੋ ਮਤਲਬ ਕਿ ਤੁਸੀਂ ਪੈਰ ਇੰਨੇ ਨਾ ਪਸਾਰ ਦਿਓ ਕਿ ਤੁਹਾਡੇ ਚੱਦਰ ਚੋਂ ਬਾਹਰ ਹੋ ਜਾਣ। ਉਹਦਾ ਮਤਲਬ ਹੈ ਕਿ ਆਪਣੇ ਖਰਚਿਆਂ ਨੂੰ ਮੈਨੇਜ ਕਰੋ। ਕੀ ਤੁਸੀਂ ਹਰ ਕਮਰੇ ਦੇ ਵਿੱਚ AC ਲਵਾ ਸਕਦੇ ਹੋ? ਬਿਜਲੀ ਦਾ ਬਿੱਲ ਦੇ ਸਕਦੇ ਹੋ? ਬਿਜਲੀ ਬਚਾਓ, ਪਾਣੀ ਬਚਾਓ, ਇੱਕ ਸਮਾਜ ਸੇਵਾ ਤੇ ਹੈ ਵੀ, ਆਪਣੇ ਘਰ ਦੀ ਵੀ ਸੇਵਾ ਹੈ। ਜੇ ਤੁਸੀਂ ਬਿਜਲੀ ਤੇ ਪਾਣੀ ਨੂੰ ਬਚਾਓਗੇ, ਤੁਹਾਡਾ ਬਿੱਲ ਘੱਟ ਆਏਗਾ। ਬਿੱਲ ਘੱਟ ਆਏਗਾ ਤੇ ਤੁਸੀਂ ਆਪਣੇ ਖਰਚੇ ਨੂੰ ਮੈਨੇਜ ਕਰ ਪਾਓਗੇ, ਤੁਹਾਨੂੰ ਕਰਜ਼ਾ ਲੈਣ ਦੀ ਲੋੜ ਨਹੀਂ ਪਏਗੀ। ਕਰਜ਼ਾ ਲਵੋ, ਕਰਜ਼ਾ ਘਰ ਦੇ ਖਰਚਿਆਂ ਵਾਸਤੇ ਨਹੀਂ ਲੈਣਾ, ਘਰ ਦੇ ਬਿਜਲੀ ਦੇ ਬਿੱਲ ਵਾਸਤੇ ਨਹੀਂ ਲੈਣਾ। ਕਿਸੇ ਕੋਲ ਪੈਸੇ ਫੜਨੇ ਆ ਤੇ ਆਪਣੀ ਸਹੂਲਤ ਵਾਸਤੇ ਨਹੀਂ ਫੜਨੇ। ਪੈਸੇ ਚਾਹੀਦੇ ਆ ਆਪਣੇ ਬਿਜ਼ਨਸ ਨੂੰ ਵਧਾਉਣ ਵਾਸਤੇ, ਆਪਣੇ ਇਨਕਮ ਨੂੰ ਵਧਾਉਣ ਵਾਸਤੇ ਬੈਂਕ ਕੋਲੋਂ ਲੋਨ ਲਓ, ਪਰ ਬੈਂਕ ਦੇ ਪੈਸੇ ਟਾਈਮ ਤੇ ਵਾਪਸ ਕਰੋ, ਆਪਣੇ ਸਿਬਲ ਸਕੋਰ ਖਰਾਬ ਨਾ ਹੋਵੇ। ਮੇਰਾ ਦੋਸਤ ਹੈ, 4 ਸਾਲ ਪਹਿਲਾਂ ਮੇਰੇ ਕੋਲ ਪੈਸੇ ਲੈ ਗਿਆ, ਮੇਰਾ ਬੜਾ ਅੱਛਾ ਦੋਸਤ ਸੀਗਾ। ਉਸ ਤੋਂ ਬਾਅਦ 4 ਸਾਲ ਹੋ ਗਏ ਮੈਨੂੰ ਮਿਲਿਆ ਨਹੀਂ। ਕੀ ਫਾਇਦਾ ਹੋਇਆ? ਮੇਰੇ ਕੋਲ 10,000 ਰੁਪਇਆ ਲੈ ਕੇ ਯਾਰ ਗੁਆ ਬੈਠਾ। ਫਿਰ ਮੈਨੂੰ ਇੱਕ ਵਾਰੀ ਪੈਸੇ ਦੀ ਲੋੜ ਪਈ, ਮੈਂ ਉਹਦੇ ਘਰ ਗਿਆ। ਮੈਂ ਕਿਹਾ, "ਭਰਾਵਾ, 4 ਸਾਲ ਪਹਿਲਾਂ ਤੈਨੂੰ 10,000 ਰੁਪਇਆ ਦਿੱਤਾ ਸੀ, ਵਾਪਸ ਕਰ ਦੇ।" ਅੱਗੋਂ ਜਵਾਬ ਪਤਾ ਕੀ ਦਿੱਤਾ? "ਜੇ ਇੱਦਾਂ ਪੈਸੇ ਵਾਪਸ ਮੰਗਣੇ ਹੁੰਦੇ ਨਾ, ਮੈਂ ਅੱਜ ਤੋਂ ਬਾਅਦ ਤੇਰੇ ਕੋਲ ਉਧਾਰ ਨਹੀਂ ਲੈਣਾ।" ਅਹਿਸਾਨ। ਦੋਸਤੋ, ਗੱਲਾਂ ਕਰਨ ਤੇ ਬਹੁਤ ਦਿਲ ਕਰਦਾ ਹੈ। ਹਾਲੇ ਉਧਾਰ ਬਾਰੇ ਬੜਾ ਵੱਡਾ ਟੌਪਿਕ ਬਚਿਆ ਹੋਇਆ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਅੱਜ ਦਾ ਪ੍ਰੋਗਰਾਮ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਹਰ ਹਫਤੇ ਇਸੇ ਸਮੇਂ ਇਸੇ ਦਿਨ ਮਿਲਿਆ ਕਰਾਂਗੇ ਪ੍ਰੋਗਰਾਮ ਕੁਛ ਤੇ ਕਰੋ ਵਿਚਾਰ ਦੇ ਵਿੱਚ।